ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਬੇਬੇ ਭਜਨ ਕੌਰ ਦੇ ਤੀਜੇ ਪੁੱਤ ਦੀ ਮੌਤ ਹੋ ਗਈ। ਮਾਂ ਤਾਂ ਕਹਿੰਦੇ ਆ ਕਿ ਰੋਂਦੀ ਨਾ ਸੰਭਾਲੀ ਜਾਵੇ ਤੇ ਚੁੱਪ ਨਾ ਕਰਾਈ ਜਾਵੇ, ਪਰ ਭਜਨ ਕੌਰ ਤਾਂ ਚੁੱਪ ਕਰਕੇ ਬੈਠੀ ਸੀ। ਬਸ ਆਪਦੇ ਆਪ ਦੇ ਮਰੇ ਪਏ ਪੁੱਤ ਦਾ ਮੂੰਹ ਨਿਹਾਰ ਰਹੀ ਸੀ। ਸਭ ਉਸ ਨੂੰ ਆ ਕੇ ਕਹਿ ਰਹੇ ਸੀ ਕਿ ਇਹ ਬਹੁਤ ਮਾੜਾ ਹੋਇਆ, ਤਾਂ ਬੇਬੇ ਭਜਨ ਕੌਰ ਪੱਥਰ ਦਿਲ ਬਣਾ ਕੇ ਬੈਠੀ ਹੋਵੇ, ਅੱਖਾਂ ਵਿੱਚ ਕੋਈ ਅੱਥਰ ਨਾ, ਤੇ ਇਹ ਕਹਿ ਰਹੀ ਸੀ, ਭਾਈ ਰੱਬ ਦੀ ਕੀਤੀ ਰੱਬ ਹੀ ਜਾਣੇ ਤੇ ਰੱਬ ਦੀ ਕੀਤੀ ਨੂੰ ਕੌਣ ਟਾਲਣ ਵਾਲਾ, ਜੋ ਹੋਣਾ ਸੀ ਹੋ ਕੇ ਹੀ ਰਹਿਣਾ। ਮਾੜਾ ਤਾਂ ਬਹੁਤ ਹੋਇਆ, ਇਸ ਤੋਂ ਵੱਧ ਹੋਰ ਕੀ ਮਾੜਾ ਹੋ ਸਕਦਾ। ਬੇਬੇ ਭਜਨ ਕੌਰ ਦਾ ਪਤੀ ਇਕਲੌਤਾ ਭਰਾ ਸੀ ਤੇ ਉਸ ਦੀ ਇੱਕ ਭੈਣ, ਮਤਲਬ ਕਿ ਭਜਨ ਕੌਰ ਦੀ ਇੱਕ ਨਨਾਣ ਸੀ ਤੇ ਹੋਰ ਉਸ ਦਾ ਕੋਈ ਜੇਠ ਦਿਓਰ ਨਹੀਂ ਸੀ। ਭਜਨ ਕੌਰ ਦੀ ਸੱਸ ਬਿਸ਼ਨ ਕੌਰ ਭਜਨ ਕੌਰ ਨੂੰ ਦੱਸਦੀ ਹੈ ਕਿ ਮਹਿਤਾਬ ਸਿੰਘ ਦੇ ਪਿਤਾ ਸਰਦਾਰ ਗੁਰਦਿਆਲ ਸਿੰਘ ਜੀ ਦੀ ਜੱਦੀ ਜ਼ਮੀਨ ਜਾਇਦਾਦ ਬਹੁਤ ਸੀ ਤੇ ਉਹ ਬਹੁਤ ਸਮਝਦਾਰ, ਸੁਲਝੇ ਹੋਏ, ਪਰੇ ਪੰਚਾਇਤਾਂ ਵਿੱਚ ਬਹਿਣ ਵਾਲੇ ਨੇਕ ਦਿਲ ਸ਼ਖਸ ਸਨ। ਸਰਕਾਰੇ ਦਰਬਾਰੇ ਸਭ ਉਹਨਾਂ ਦੀ ਬਹੁਤ ਚੱਲਦੀ ਸੀ। ਪਰ ਘਰ ਵਿੱਚ ਕਮੀ ਬਸ ਇੱਕ ਔਲਾਦ ਦੀ ਸੀ, ਜੀਆਂ ਦੀ ਘਾਟ ਦੀ ਸੀ। ਇਹ ਔਲਾਦ ਮੈਨੂੰ ਬਹੁਤ ਔਖੀ ਮਿਲੀ। ਇਹ ਪੁੱਤ ਵੀ ਮੈਂ 8 ਧੀਆਂ ਪੁੱਤਾਂ ਨੂੰ ਤੋਰਨ ਤੋਂ ਬਾਅਦ ਲਿਆ ਸੀ। ਇਹ ਧੀ ਤੇ ਪੁੱਤ ਮੈਂ ਰੱਬ ਤੋਂ ਕਿਵੇਂ ਲਏ, ਇਹ ਤਾਂ ਮੈਂ ਹੀ ਜਾਣਦੀ ਹਾਂ। ਇਸ ਤਰ੍ਹਾਂ ਉਹ ਭਜਨ ਕੌਰ ਨੂੰ ਕਹਿੰਦੀ, ਮੈਂ ਚਾਹੁੰਦੀ ਹਾਂ ਰੱਬ ਮੈਨੂੰ 4 ਪੋਤੇ 4 ਪੋਤੀਆਂ ਦੇਵੇ ਤੇ ਮੇਰੇ ਘਰ ਵਿੱਚ ਰੌਣਕ ਬਣ ਜਾਵੇ। ਰੱਬ ਨੇ ਮੈਨੂੰ ਬਹੁਤ ਰਿਜ਼ਕ ਦਿੱਤਾ, ਪਰ ਮੇਰੇ ਘਰ ਵਿੱਚ ਜੀਆਂ ਦੀ ਘਾਟ ਬਹੁਤ ਰੜਕਦੀ ਹੈ। ਮੈਂ ਤਾਂ ਖੁਦ ਚਾਹੁੰਦੀ ਸਾਂ ਕਿ ਮੈਨੂੰ ਰੱਬ ਹੋਰ ਧੀਆਂ ਪੁੱਤ ਦਿੰਦਾ, ਪਰ ਇਹ ਵੀ ਮੈਨੂੰ ਬਹੁਤ ਮੁਸ਼ਕਿਲ ਨਾਲ ਮਿਲੇ। ਪਰ ਬੇਸ਼ੱਕ ਰੱਬ ਨੇ ਦਿੱਤੇ ਨੇ ਮੈਨੂੰ ਬਹੁਤ ਦੇਰ ਬਾਅਦ, ਪਰ ਮੇਰਾ ਪੁੱਤ ਮਹਿਤਾਬ ਸਿੰਘ, ਧੀ ਜਗੀਰ ਕੌਰ ਦੋਵੇਂ ਬਹੁਤ ਨੇਕ ਨੀਅਤ ਨੇ। ਮੈਂ ਚਾਹੁੰਦੀ ਸੀ ਜੋ ਰੱਬ ਮੈਨੂੰ ਘਾਟ ਦਿੱਤੀ, ਇਹਨਾਂ ਨੂੰ ਰੱਬ ਇਹ ਘਾਟ ਨਾ ਦੇਵੇ। ਮਹਿਤਾਬ ਸਿੰਘ, ਜੋ ਕਿ ਭਜਨ ਕੌਰ ਦਾ ਪਤੀ ਹੈ, ਨੂੰ ਰੱਬ ਨੇ 4 ਪੁੱਤ ਤੇ 3 ਧੀਆਂ ਦਿੱਤੀਆਂ। ਉਹਦੇ ਰੱਬ ਨੇ ਜਗੀਰ ਕੌਰ ਨੂੰ ਵੀ 2 ਪੁੱਤ ਤੇ 3 ਧੀਆਂ ਦੀ ਸੋਹਣੀ ਔਲਾਦ ਦਿੱਤੀ। ਇਸ ਤਰ੍ਹਾਂ ਬੇਬੇ ਬਿਸ਼ਨ ਕੌਰ ਆਪਦੇ ਅੱਖੀਂ ਬਹੁਤ ਸੋਹਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਦੀ ਘਰ ਵਿੱਚ ਰੌਣਕ ਦੇਖ ਰਹੀ ਸੀ। ਇਹ ਦੇਖ ਕੇ ਬਿਸ਼ਨ ਕੌਰ ਬਹੁਤ ਖੁਸ਼ ਹੁੰਦੀ। ਬਿਸ਼ਨ ਕੌਰ ਦਾ ਪਤੀ ਵੀ ਆਪਦੀ ਜ਼ਿਆਦਾ ਉਮਰ ਹੰਢਾ ਕੇ ਨਾ ਇਸ ਜਹਾਨ ਤੋਂ ਗਿਆ। ਉਸ ਵਕਤ ਮਹਿਤਾਬ ਸਿੰਘ ਤੇ ਜਗੀਰ ਕੌਰ ਕੋਈ 14 ਤੇ 16 ਸਾਲ ਦੀ ਉਮਰ ਦੇ ਸਨ। ਬਿਸ਼ਨ ਕੌਰ ਨੇ ਇਕੱਲਿਆਂ ਹੀ ਇਹਨਾਂ ਦੋਹਾਂ ਨੂੰ ਵਿਆਹਿਆ। ਹੁਣ ਬਿਸ਼ਨ ਕੌਰ ਨੂੰ ਵੀ ਜ਼ਿਆਦਾ ਉਮਰ ਨਹੀਂ ਸੀ ਤੇ ਮਹਿਤਾਬ ਸਿੰਘ ਦੇ ਵਿਆਹ ਨੂੰ ਕੋਈ 10-12 ਸਾਲ ਹੋਏ ਸੀ ਤੇ ਉਸ ਦੀ ਵੀ ਮੌਤ ਹੋ ਗਈ। ਜਦ ਘਰ ਵਿੱਚ ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਦੀ ਰੌਣਕ ਬਣੀ ਤੇ ਬਿਸ਼ਨ ਕੌਰ ਇਸ ਦੁਨੀਆ ਤੋਂ ਚੱਲ ਵਸੀ। ਮੱਥੇ ਦੇ ਲੇਖ ਤਾਂ ਭਜਨ ਕੌਰ ਦੇ ਵੀ ਬਹੁਤੇ ਚੰਗੇ ਨਹੀਂ ਸੀ। ਇਹ ਖੁਸ਼ੀਆਂ ਤਾਂ ਉਸ ਦੇ ਨਸੀਬਾਂ ਵਿੱਚ ਵੀ ਨਹੀਂ ਸੀ। ਇਹ ਪਰਿਵਾਰ ਦੀਆਂ ਰੌਣਕਾਂ ਤਾਂ ਉਸ ਦੇ ਹਿੱਸੇ ਵਿੱਚ ਵੀ ਨਹੀਂ ਸਨ। ਬੇਸ਼ੱਕ ਉਸਨੇ 7 ਬੱਚਿਆਂ ਨੂੰ ਜਨਮ ਦਿੱਤਾ। ਕਹਿੰਦੇ ਆ ਕਿ ਬਿਸ਼ਨ ਕੌਰ ਦਾ ਪਤੀ ਮਹਿਤਾਬ ਸਿੰਘ ਬੱਚਿਆਂ ਨੂੰ ਵਿਆਹੁਣ ਤੋਂ ਪਹਿਲਾਂ ਹੀ ਬਹੁਤ ਥੋੜ੍ਹੀ ਉਮਰ ਵਿੱਚ ਇਸ ਜਹਾਨ ਤੋਂ ਚਲਿਆ ਗਿਆ, ਜਿਸ ਦਾ ਭਜਨ ਕੌਰ ਦਾ ਪਤੀ ਮਹਿਤਾਬ ਸਿੰਘ ਬੱਚਿਆਂ ਨੂੰ ਵਿਆਹੁਣ ਤੋਂ ਪਹਿਲਾਂ ਹੀ ਬਹੁਤ ਥੋੜ੍ਹੀ ਉਮਰ ਵਿੱਚ ਇਸ ਜਹਾਨ ਤੋਂ ਚਲਿਆ ਗਿਆ, ਜਿਸ ਦਾ ਭਜਨ ਕੌਰ ਨੂੰ ਬਹੁਤ ਧੱਕਾ ਲੱਗਾ। ਉਸਨੇ ਖੁਦ ਨੂੰ ਸੰਭਾਲਿਆ ਤੇ ਬੱਚਿਆਂ ਦੇ ਵਿਆਹ ਬਾਰੇ ਸੋਚਣ ਲੱਗੀ। ਉਸ ਦੀਆਂ ਤਿੰਨ ਧੀਆਂ ਮੀਤੋ, ਕਸ਼ਮੀਰੋ ਤੇ ਰਾਣੋ ਨੂੰ ਪਿਤਾ ਦੀ ਮੌਤ ਤੋਂ ਬਾਅਦ ਵੱਡੀਆਂ ਛੋਟੀਆਂ ਨਾ ਵੇਖ ਕੇ ਬਸ ਉਸਨੇ ਉਹਨਾਂ ਦਾ ਵਿਆਹ ਕਰ ਆਪਣਾ ਫਿਕਰ ਲਾਹੁਣ ਬਾਰੇ ਭਜਨ ਕੌਰ ਨੇ ਸੋਚਿਆ ਤੇ ਸਭ ਤੋਂ ਵੱਡਾ ਪੁੱਤਰ ਇਕਬਾਲ ਸਿੰਘ, ਛੋਟਾ ਨਿਰਵੈਰ ਸਿੰਘ ਤੇ ਫਿਰ ਉਸ ਤੋਂ ਬਾਅਦ ਦਿਆਲ ਸਿੰਘ ਤੇ ਨਿਰਭੈ ਸਿੰਘ ਵਿੱਚੋਂ ਦੋਵੇਂ ਵੱਡੇ ਬੇਟੇ ਬਹੁਤ ਸਾਊ, ਆਪਦੇ ਪਿਤਾ ਵਾਂਗ ਸੁਲਝੇ ਸਮਝੇ ਹੋਏ, ਪੰਚਾਇਤਾਂ ਵਿੱਚ ਬਹਿਣ ਵਾਲੇ, ਚੰਗੀ ਦਲੀਲ ਰੱਖਣ ਵਾਲੇ। ਦਿਆਲ ਸਿੰਘ ਤੇ ਨਿਰਭੈ ਵੱਡਿਆਂ ਦੀ ਤਰ੍ਹਾਂ ਨਾ ਤਾਂ ਸੁਲਝੇ ਸਮਝੇ, ਰਹਿੰਦੀ ਕਸਰ ਨਸ਼ੇ ਵਿੱਚ ਪੈ ਗਏ। ਹੁਣ ਭਜਨ ਕੌਰ ਧੀਆਂ ਨੂੰ ਵਿਆਹ ਕੇ ਪੁੱਤਾਂ ਦੇ ਵਿਆਹ ਕਰਨ ਬਾਰੇ ਸੋਚਣ ਲੱਗੀ। ਇਕਬਾਲ ਸਿੰਘ ਬਾਰੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਤੇ ਭਜਨ ਕੌਰ ਕਹਿੰਦੀ, ਰੱਬ ਨੇ ਮੈਨੂੰ ਰੱਜ ਰਿਜ਼ਕ ਦਿੱਤਾ, ਰਿਜ਼ਕ ਦੀ ਕੋਈ ਘਾਟ ਨਹੀਂ ਦਿੱਤੀ, ਪਰ ਮੈਂ ਚਾਹੁੰਦੀ ਹਾਂ ਮੇਰੀ ਨੂੰਹ ਮੇਰੇ ਪੁੱਤ ਵਾਂਗ ਸੋਹਣੀ ਜਵਾਨ ਹੋਵੇ, ਜੋ ਮੇਰੇ ਪੁੱਤ ਨਾਲ ਖੜ੍ਹੀ ਸੋਹਣੀ ਲੱਗੇ। ਫਿਰ ਆਖਿਰ ਇੱਕ ਦਿਨ ਰੱਬ ਨੇ ਉਸ ਦੀ ਮਨਸ਼ਾ ਪੂਰੀ ਕਰ ਦਿੱਤੀ।
ਉਸ ਨੂੰ ਆਪਣੇ ਪੁੱਤਰ ਵਾਸਤੇ ਕੁੜੀ ਪਸੰਦ ਆ ਗਈ। ਉਸ ਨੇ ਆਪਣੇ ਪੁੱਤ ਦਾ ਵਿਆਹ ਕਰ ਦਿੱਤਾ। ਭਜਨ ਕੌਰ ਦੀ ਗੱਲ ਤਾਂ ਸੱਚ ਹੀ ਸੀ। ਉਸ ਦੇ ਨੂੰਹ ਪੁੱਤਰ ਦੀ ਜੋੜੀ ਇਸ ਕਦਰ ਫੱਬੇ ਕਿ ਦੋਹਾਂ ਦੀ ਜੋੜੀ ਨੂੰ ਨਜ਼ਰਾਂ ਲੱਗ ਜਾਣ। ਪੁੱਤਰ ਦੇ ਵਿਆਹ ਨੂੰ ਹਾਲੇ 6 ਕੁ ਮਹੀਨੇ ਹੋਏ ਸੀ। ਅਚਾਨਕ ਖੇਤ ਵਿੱਚ ਕੰਮ ਕਰਦਿਆਂ ਇਕਬਾਲ ਸਿੰਘ ਨੂੰ ਖੇਤ ਵਿੱਚੋਂ ਟਰਾਂਸਫਾਰਮ ਤੋਂ ਲਾਈਟ ਲੱਗ ਗਈ। ਉਸ ਵਕਤ ਲਾਈਟ ਖੇਤਾਂ ਵਿੱਚ ਆਈ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸੀ। ਲੋਕਾਂ ਨੂੰ ਇਸ ਦੀ ਨੌਲੇਜ ਘੱਟ ਹੀ ਸੀ ਤੇ ਉਸ ਦੀ ਮੌਤ ਹੋ ਗਈ। ਹੁਣ ਜਵਾਨ ਸਭ ਤੋਂ ਵੱਡੇ ਸਮਝਦਾਰ ਸਾਊ ਪੁੱਤ ਦੀ ਮੌਤ ਨੇ ਭਜਨ ਕੌਰ ਦੇ ਸੀਨੇ ਵਿੱਚ ਜੋ ਜ਼ਖਮ ਕੀਤਾ, ਉਹ ਭਰਨ ਵਾਲਾ ਨਹੀਂ ਸੀ। ਹੁਣ ਭਜਨ ਕੌਰ ਦੇ ਪਤੀ ਦੀ ਮੌਤ ਨੂੰ ਹਾਲੇ 5 ਕੁ ਸਾਲ ਹੋਏ ਸੀ। ਉਹ ਇਸ ਸਦਮੇ ਤੋਂ ਖੁਦ ਸੰਭਲੀ ਹੀ ਸੀ, ਉਸ ਨੂੰ ਪੁੱਤ ਦੀ ਮੌਤ ਨੇ ਆ ਘੇਰਿਆ। ਇਕਬਾਲ ਸਿੰਘ ਦਾ ਭੋਗ ਪੈ ਗਿਆ ਤੇ ਭਜਨ ਕੌਰ ਨੇ ਇਕਬਾਲ ਸਿੰਘ ਦੇ ਸਹੁਰਿਆਂ ਨੂੰ ਕਿਹਾ, ਮੈਂ ਮੇਰੇ ਪੁੱਤ ਦੇ ਸਿਹਰਿਆਂ ਨਾਲ ਵਿਆਹ ਕੇ ਲਿਆਂਦੀ ਹੋਈ ਨੂੰ ਘਰੋਂ ਜਾਂਦੀ ਵੇਖ ਜਰ ਨਹੀਂ ਸਕਦੀ ਤੇ ਤੁਸੀਂ ਚਾਹੋ ਤਾਂ ਮੈਂ ਆਪਦੇ ਦੂਸਰੇ ਪੁੱਤਰ ਦੇ ਘਰ ਬਿਠਾ ਕੇ ਆਪਾਂ ਘਰ ਵਸਾ ਸਕਦੇ ਹਾਂ। ਪਰ ਉਸ ਦਾ ਪਰਿਵਾਰ ਨਾ ਮੰਨਿਆ ਤੇ ਉਸ ਦੀ ਪਤਨੀ ਨੂੰ ਉਸ ਦਾ ਪੇਕਾ ਪਰਿਵਾਰ ਲੈ ਗਿਆ। ਉਹਨਾਂ ਨੇ ਦੂਸਰੀ ਜਗ੍ਹਾ ਤੇ ਵਿਆਹ ਕਰ ਦਿੱਤਾ। ਇਸ ਤਰ੍ਹਾਂ ਇਕਬਾਲ ਸਿੰਘ ਦੇ ਘਰ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ। ਹੁਣ ਦੂਸਰਾ ਪੁੱਤਰ ਨਰਵੈਰ ਸਿੰਘ ਨੇ ਆਪਦੀ ਮਾਂ ਨੂੰ ਦਿਲਾਸਾ ਦਿੰਦਾ ਕਿ ਮਾਂ, ਬੇਸ਼ੱਕ ਮੈਂ ਵੱਡੇ ਵੀਰ ਇਕਬਾਲ ਸਿੰਘ ਦੀ ਜਗ੍ਹਾ ਤਾਂ ਨਹੀਂ ਭਰ ਸਕਦਾ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਤੈਨੂੰ ਉਸ ਦੀ ਘਾਟ ਘੱਟ ਮਹਿਸੂਸ ਹੋਵੇ। ਮਾਂ, ਤੂੰ ਅੱਜ ਤੋਂ ਬਾਅਦ ਰੋਣਾ ਨਹੀਂ। ਪਰ ਉਹ ਜਾਣਦਾ ਸੀ ਇਹ ਰੋਣ ਸਦਾ ਦਾ ਉਸ ਦੀ ਮਾਂ ਦੇ ਪੱਲੇ ਪੈ ਗਿਆ ਏ। ਜੋ ਮਾਂ ਨੂੰ ਦਿਲਾਸੇ ਦੇ ਰਿਹਾ ਸੀ, ਉਸ ਨੂੰ ਖੁਦ ਦਾ ਪਤਾ ਨਹੀਂ ਸੀ ਕਿ ਮੈਂ ਲੰਮੇ ਪੈਂਡੇ ਦਾ ਰਾਹੀ ਨਹੀਂ ਹਾਂ। ਇਕਬਾਲ ਦੀ ਮੌਤ ਨੂੰ 9 ਕੁ ਮਹੀਨੇ ਹੋਏ ਸੀ। ਨਰਵੈਰ ਸਵੇਰੇ ਮੱਝਾਂ ਨੂੰ ਪੱਠੇ ਪਾ ਰਿਹਾ। ਉਸ ਨੂੰ ਪੱਠੇ ਪਾਉਂਦੇ ਸਮੇਂ ਟੋਕੇ ਵਿੱਚੋਂ ਕਾਲਾ ਸੱਪ ਲੜ ਗਿਆ। ਨਰਵੈਰ ਸਿੰਘ ਨੇ ਘਰ ਆ ਕੇ ਸਭ ਨੂੰ ਰੌਲਾ ਪਾ ਦਿੱਤਾ, ਮੈਨੂੰ ਸੱਪ ਲੜ ਗਿਆ, ਬਚਾ ਸਕਦੇ ਹੋ ਬਚਾ ਲਵੋ। ਇਹ ਕਹਿ ਕੇ ਧੜ ਕਰਕੇ ਉਹ ਵਿਹੜੇ ਵਿੱਚ ਡਿੱਗ ਪਿਆ। ਪਰ ਸੱਪ ਇੰਨਾ ਜ਼ਹਿਰੀਲਾ ਸੀ, ਉਸ ਨੇ ਪਰਿਵਾਰ ਨੂੰ ਉਸ ਨੂੰ ਬਚਾਉਣ ਦਾ ਮੌਕਾ ਹੀ ਨਾ ਦਿੱਤਾ, ਉਸੇ ਵਕਤ ਹੀ ਮਰ ਗਿਆ।
ਬਸ ਹੁਣ ਭਜਨ ਕੌਰ ਦਾ ਮੌਤਾਂ ਨਾਲ ਜਿਵੇਂ ਵਾਹ ਪੈ ਗਿਆ ਹੋਵੇ। ਹੁਣ ਰੋਂਦੀ ਹੋਈ ਭਜਨ ਕੌਰ ਨੂੰ ਨਾ ਤਾਂ ਧੀ ਚੁੱਪ ਕਰਾ ਸਕਦੀ ਸੀ, ਨਾ ਧੀਆਂ ਚੁੱਪ ਕਰਾ ਸਕੀਆਂ, ਨਾ ਪੁੱਤ, ਨਾ ਹੀ ਇਹ ਜਹਾਨ। ਪਰ ਇਹ ਰੋਣ ਤਾਂ ਉਸਦੇ ਪੱਲੇ ਪੈ ਚੁੱਕਾ ਸੀ। ਹੁਣ ਇਸ ਤੋਂ ਬਾਅਦ ਭਜਨ ਕੌਰ ਦੀ ਧੀ ਵੀਰੋ ਦਾ ਪੋਤਰਾ ਪਾਣੀ ਵਾਲੇ ਖਾਡੇ ਵਿੱਚ ਖੇਡਦਿਆਂ ਖੇਡਦਿਆਂ ਡਿੱਗ ਪਿਆ ਤੇ ਮਰ ਗਿਆ। ਉਹ ਬੱਚਾ ਕੋਈ 7 ਕੁ ਸਾਲ ਦਾ ਸੀ। ਤੇ ਇਸ ਤੋਂ ਬਾਅਦ ਫਿਰ ਮੀਤੋ ਦਾ ਪੁੱਤਰ ਦੇ ਗੁਰਦੇ ਖਰਾਬ ਹੋ ਗਏ, ਉਹ ਮਰ ਗਿਆ ਤੇ ਉਸ ਦੀ ਨੂੰਹ ਪੇਕੇ ਲੈ ਗਏ। ਫਿਰ ਮੀਤੋ ਵੀ ਨੂੰਹ ਪੋਤਰੇ ਦੇ ਘਰੋਂ ਜਾਣ ਦਾ ਦੁੱਖ ਨਾ ਸਹਾਰਦੀ ਹੋਈ ਇਸ ਜਹਾਨ ਤੋਂ ਤੁਰ ਗਈ। ਇਸ ਤਰ੍ਹਾਂ ਭਜਨ ਕੌਰ ਦੀ ਇੱਕ ਧੀ ਦਾ ਘਰ ਖਤਮ ਹੋ ਗਿਆ। ਦੂਜੇ ਪਾਸੇ ਉਸ ਦਾ ਨਨਾਣ ਤੇ ਨਨਾਣਵਈਆ ਵੀ ਇਹਨਾਂ ਸਾਲਾਂ ਦੌਰਾਨ ਹੀ ਇਸ ਦੁਨੀਆ ਵਿੱਚੋਂ ਚਲੇ ਗਏ। ਹੁਣ ਭਜਨ ਕੌਰ ਦੀ ਦੂਜੀ ਧੀ ਰਾਣੋ ਦਾ ਘਰ ਵਾਲਾ ਜੋ ਕਿਤੇ ਧਾਰਮਿਕ ਸਥਾਨ ਤੇ ਪਹਾੜੀ ਏਰੀਏ ਵਿੱਚ ਗਿਆ ਸੀ, ਉੱਥੇ ਪਹਾੜੀ ਤੋਂ ਉਸ ਦਾ ਪੈਰ ਫਿਸਲ ਗਿਆ ਤੇ ਉਸ ਦੀ ਪਹਾੜੀ ਤੋਂ ਥੱਲੇ ਡਿੱਗਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ। ਹੁਣ ਉਸ ਦਾ ਦੂਸਰਾ ਜਵਾਈ ਵੀ ਇਸ ਜਹਾਨ ਤੋਂ ਚੱਲ ਉੱਠਿਆ। ਤੀਜੀ ਧੀ ਕਸ਼ਮੀਰੋ, ਜਿਸ ਤੋਂ ਭਜਨ ਕੌਰ ਪਹਿਲਾਂ ਹੀ ਦੁਖੀ ਸੀ, ਕਿਉਂਕਿ ਉਸ ਨੂੰ ਰੱਬ ਨੇ ਔਲਾਦ ਹੀ ਨਹੀਂ ਦਿੱਤੀ ਸੀ। ਰਹਿੰਦੇ ਦੋ ਪੁੱਤ, ਜਿਨ੍ਹਾਂ ਨੇ ਉਸ ਨੂੰ ਤਗੜਾ ਜੇਰਾ ਕਰਕੇ ਵਿਆਹ ਕੀਤੇ। ਇੱਕ ਪੁੱਤ ਤਾਂ ਦਿਆਲ ਸਿੰਘ ਬਹੁਤ ਤਗੜਾ ਨਸ਼ੇ ਦਾ ਆਦੀ ਹੋ ਚੁੱਕਾ ਸੀ। ਉਸ ਨੇ ਆਪਦੇ ਹਿੱਸੇ ਆਉਂਦੀ ਸਾਰੀ ਜ਼ਮੀਨ ਵੇਚ ਦਿੱਤੀ, ਜਿਸ ਨੂੰ ਦੇਖ ਕੇ ਭਜਨ ਕੌਰ ਬਹੁਤ ਦੁਖੀ ਹੁੰਦੀ ਕਿ ਕਿਵੇਂ ਉਸਦੇ ਪਿਓ ਦਾਦੇ ਨੇ ਇਹ ਜ਼ਮੀਨ ਬਣਾਈ ਸੀ, ਕਿਵੇਂ ਉਸਦਾ ਪੁੱਤ ਨਸ਼ਿਆਂ ਵਿੱਚ ਇਸ ਜ਼ਮੀਨ ਨੂੰ ਵੇਚੀ ਜਾਂਦਾ ਹੈ ਤੇ ਅਗਾਂਹ ਜਾ ਕੇ ਪੋਤਰੇ ਪੋਤਰੀਆਂ ਦਾ ਕੀ ਬਣੇਗਾ, ਇਹ ਬੱਚੇ ਕਿੱਥੋਂ ਖਾਣਗੇ। ਇਹ ਦੇਖ ਕੇ ਉਸਦੇ ਸੀਨੇ ਵਿੱਚ ਹੋਰ ਸੱਲ ਖੜ੍ਹੇ ਹੋ ਜਾਂਦੇ। ਚੌਥੇ ਪੁੱਤ ਨਿਰਭੈ ਸਿੰਘ ਵੀ ਦਿਆਲ ਸਿੰਘ ਤੋਂ ਕੋਈ ਘੱਟ ਨਹੀਂ ਸੀ, ਉਹ ਉਸ ਤੋਂ ਵੀ ਤਗੜਾ ਨਸ਼ੇੜੀ ਸੀ। ਉਸ ਨੂੰ ਵੀ ਰੱਬ ਨੇ ਧੀਆਂ ਹੀ ਦਿੱਤੀਆਂ, ਪੁੱਤ ਉਸ ਦੇ ਘਰੋਂ ਹੋ ਕੇ ਮਰ ਗਿਆ। ਇਹ ਦੁੱਖ ਭਜਨ ਕੌਰ ਲਈ ਕੋਈ ਛੋਟਾ ਨਹੀਂ ਸੀ, ਕਿਉਂਕਿ ਉਸ ਨੂੰ ਆਪਦਾ ਅੱਗਾ ਕਿਤੇ ਨਹੀਂ ਵਧਦਾ ਦਿਖਾਈ ਦਿੰਦਾ ਸੀ। ਇੱਕ ਪੁੱਤ ਤੇ ਘਰ ਪੋਤਰਾ ਤਾਂ ਸੀ, ਪਰ ਉਸ ਪੋਤਰੇ ਲਈ ਉਸ ਪੁੱਤ ਨੇ ਜ਼ਮੀਨ ਨਹੀਂ ਛੱਡੀ ਸੀ, ਸਭ ਨਸ਼ੇ ਦੇ ਰਾਹ ਵੇਚ ਦਿੱਤੀ। ਬਿਮਾਰੀ ਨਾਲ ਲੜਦੀ ਹੋਈ ਦਿਆਲ ਸਿੰਘ ਦੀ ਪਤਨੀ ਤੇ ਨਸ਼ੇ ਨਾਲ ਘੁਲਦਾ ਹੋਇਆ ਦਿਆਲ ਸਿੰਘ ਵੀ ਇਸ ਜਹਾਨ ਤੋਂ ਭਜਨ ਕੌਰ ਨੇ ਹੱਥੀਂ ਤੋਰ ਦਿੱਤੇ। ਨਿਰਭੈ ਸਿੰਘ ਦੀ ਪਤਨੀ ਨੂੰ ਕੈਂਸਰ ਹੋ ਗਿਆ, ਉਹ ਵੀ ਭਜਨ ਕੌਰ ਨੇ ਹੱਥੀਂ ਤੋਰ ਦਿੱਤੀ। ਦੋਵੇਂ ਧੀਆਂ ਵਿਆਹ ਦਿੱਤੀਆਂ, ਦੋਵੇਂ ਧੀਆਂ ਜੋ ਨਿਰਭੈ ਸਿੰਘ ਦੀਆਂ ਸੀ ਉਸਨੇ ਵਿਆਹ ਦਿੱਤੀਆਂ, ਜੋ ਆਪਦੇ ਘਰਾਂ ਵਿੱਚ ਸੌਖੀਆਂ ਨਹੀਂ ਸੀ। ਨਿਰਭੈ ਨਸ਼ੇ ਨਾਲ ਘੁਲ ਰਿਹਾ, ਜ਼ਮੀਨ ਨੂੰ ਵੇਚ ਰਿਹਾ ਸੀ। ਹਾਲੇ ਬਸ ਇੱਥੇ ਵੀ ਨਹੀਂ ਹੋਈ। ਉਸ ਦੀ ਧੀ ਕਸ਼ਮੀਰੋ, ਜਿਸ ਦੇ ਕੋਲ ਔਲਾਦ ਨਹੀਂ ਸੀ, ਉਹ ਤੇ ਉਸ ਦੀ ਬਿਮਾਰੀ ਦਾ ਵੀ ਕੋਈ ਭੇਤ ਨਾ ਆਇਆ, ਉਹ ਵੀ ਰੱਬ ਨੂੰ ਪਿਆਰੀ ਹੋ ਗਈ। ਇਸ ਕੌਰ ਭਜਨ ਕੌਰ ਹੁਣ ਰੋ ਨਹੀਂ ਰਹੀ ਸੀ। ਉਹ ਸਭ ਨੂੰ ਕਹਿ ਰਹੀ ਸੀ, ਉਸ ਨੂੰ ਸਭ ਕਹਿ ਰਹੇ ਸੀ, ਤੇਰੇ ਨਾਲ ਬਹੁਤ ਮਾੜਾ ਹੋਇਆ, ਤੇ ਉਹ ਕਹਿੰਦੀ, ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ, ਨਹੀਂ ਤਾਂ ਹੁਣ ਨਹੀਂ ਮੇਰੇ ਕੋਲ ਰੋਣ ਵਾਸਤੇ, ਨਾ ਤਾਂ ਮੇਰੀਆਂ ਅੱਖਾਂ ਵਿੱਚ ਪਾਣੀ ਬਚਿਆ, ਨਾ ਮੇਰੇ ਸਰੀਰ ਹੀ ਇਹਨਾਂ ਮਰਿਆਂ ਨੂੰ ਰੋ ਸਕਦਾ ਹੈ। ਬੇਬੇ ਭਜਨ ਕੌਰ ਹੁਣ ਵੇਖਣ ਨੂੰ ਐਂ ਲੱਗਦਾ ਜਿਵੇਂ ਕੋਈ ਕਬਰਾਂ ਵਿੱਚੋਂ ਮੁਰਦਾ ਕੱਢਿਆ ਹੋਵੇ। ਸਫੈਦ ਉਸਦੇ ਖਿਲਰੇ ਹੋਏ ਵਾਲ, ਡੂੰਘੀਆਂ ਨੀਲੀਆਂ ਅੱਖਾਂ ਤੇ ਮੌਤਾਂ ਨਾਲ ਝੁਕੀ ਹੋਈ ਬੇਬੇ ਭਜਨ ਕੌਰ ਇੱਕ ਦਿਨ ਖੁਦ ਰੱਬ ਤੋਂ ਮੌਤ ਮੰਗਦੀ ਹੈ ਤੇ ਕਹਿੰਦੀ ਹੈ, ਮੇਰੇ ਤੋਂ ਵੀ ਕੋਈ ਇਸ ਦੁਨੀਆ 'ਤੇ ਬੁਰਾ ਹੋਵੇਗਾ, ਬੁਰੇ ਕਰਮਾਂ ਵਾਲਾ ਇਨਸਾਨ ਹੋਵੇਗਾ। ਹੁਣ ਮੈਂ ਰੱਬ ਤੋਂ ਮੌਤ ਮੰਗਦੀ ਹਾਂ, ਮੈਨੂੰ ਤਾਂ ਰੱਬ ਮੌਤ ਵੀ ਨਹੀਂ ਦਿੰਦਾ। ਇਸ ਤਰ੍ਹਾਂ ਬੇਬੇ ਭਜਨ ਕੌਰ ਇੱਕ ਦਿਨ ਰੱਬ ਦੇ ਚਰਨਾਂ ਵਿੱਚ ਜਾ ਨਿਵਾਜੀ ਤਾਂ ਸਭ ਲੋਕ ਕਹਿ ਰਹੇ ਸੀ, ਰਾਜੇ ਘਰ ਵਿੱਚ ਵਿਆਹੀ ਭਜਨ ਕੌਰ ਦੁੱਖਾਂ ਦੀ ਰਾਣੀ ਬਣ ਕੇ ਪਤੀ, ਪੁੱਤਾਂ, ਧੀਆਂ, ਜਵਾਈਆਂ, ਨੋਹਾਂ, ਦੋਹਤੇ ਤੇ ਰਿਜ਼ਕ ਦੇ ਨਸ਼ੇੜੀ ਪੁੱਤਾਂ ਕਰਕੇ ਇੱਜ਼ਤ ਵੀ, ਜੋ ਨਸ਼ੇੜੀ ਪੁੱਤਾਂ ਨੇ ਕਰਕੇ ਸਭ ਕੁਝ, ਨਸ਼ੇੜੀ ਪੁੱਤਾਂ ਕਰਕੇ ਇੱਜ਼ਤ ਸਭ ਕੁਝ ਖੋ ਕੇ ਇਸ ਜਹਾਨ ਤੋਂ ਚਲੀ ਗਈ। ਹੁਣ ਸ਼ਾਇਦ ਕੋਈ ਦੁੱਖ ਨਹੀਂ ਰਹਿ ਗਿਆ ਸੀ ਉਸ ਦੇ ਵੇਖਣ ਲਈ, ਇਸ ਲਈ ਰੱਬ ਨੇ ਉਸ ਨੂੰ ਮੌਤ ਦੇ ਦਿੱਤੀ। ਬੇਬੇ ਭਜਨ ਕੌਰ ਕਹਿੰਦੇ ਸੀ ਕਿ ਰੱਬ ਕਹਿੰਦੀ ਸੀ ਕਿ ਰੱਬਾ ਮੈਨੂੰ ਮੌਤ ਦੇ ਦੇ, ਕਿਉਂਕਿ ਮੈਨੂੰ ਮੌਤ ਦਾ ਕੋਈ ਖੌਫ ਨਹੀਂ, ਕਿਉਂਕਿ ਹਰ ਚੜ੍ਹਦੇ ਦਿਨ ਮੈਂ ਨਵੇਂ ਚੜ੍ਹਦੀ ਤੋਂ ਚੜ੍ਹਦੀ ਮੌਤ ਸੁਣਦੀ ਹਾਂ। ਹਰ ਚੜ੍ਹਦੇ ਦਿਨ ਜਿੱਥੇ ਹਰ ਇਨਸਾਨ ਨੂੰ ਕੁਝ ਚੰਗੇ ਦੀ ਝਾਕ ਹੁੰਦੀ ਹੈ, ਉਡੀਕ ਹੁੰਦੀ ਹੈ, ਮੈਨੂੰ ਹੁਣ ਐਂ ਲੱਗਦਾ ਹੈ ਕਿ ਪਤਾ ਨਹੀਂ ਕਿਸ ਦੀ ਮੌਤ ਦਾ ਸੁਨੇਹਾ ਮੈਂ ਸੁਣ ਲੈਣਾ ਹੈ। ਹੁਣ ਨਾ ਮੈਨੂੰ ਨੀਂਦ ਆਉਂਦੀ, ਨਾ ਭੁੱਖ, ਨਾ ਪਿਆਸ। ਮੈਨੂੰ ਖੁਦ ਦੇ ਸਰੀਰ ਦਾ ਪਤਾ ਨਹੀਂ, ਨਾ ਮੈਨੂੰ ਧੁੱਪ, ਨਾ ਗਰਮੀ, ਨਾ ਛਾਂ, ਨਾ ਕਿਸੇ ਚੀਜ਼ ਦਾ ਕੋਈ ਖਿਆਲ ਨਹੀਂ। ਮੈਂ ਰੱਬ ਅੱਗੇ ਵਾਸਤੇ ਪਾਉਂਦੀ ਹਾਂ, ਰੱਬਾ ਮੈਨੂੰ ਮੌਤ ਦੇ ਦੇ, ਸ਼ਾਇਦ ਇਸ ਘਰ ਵਿੱਚ ਮੈਂ ਹੀ ਮਨਹੂਸ ਹਾਂ। ਇਸ ਤਰ੍ਹਾਂ ਰੱਬ ਅੱਗੇ ਵਾਸਤੇ ਪਾਉਂਦੀ, ਦੁੱਖਾਂ ਦੀ ਪੰਡ ਬੰਨ੍ਹ ਭਜਨ ਕੌਰ ਰੱਬ ਦੁਨੀਆ ਤੋਂ ਤੁਰ ਗਈ, ਜਿਸ ਦੀ ਮੌਤ ਤੋਂ ਬਾਅਦ ਲੋਕ ਇਹ ਕਹਿ ਰਹੇ ਸੀ, ਧੰਨ ਸੀ ਇਹ ਔਰਤ, ਸ਼ਾਇਦ ਕੋਈ ਅਜਿਹਾ ਦੁੱਖ ਨਹੀਂ ਹੋਵੇਗਾ ਜੋ ਇਸ ਔਰਤ ਨੇ ਆਪਦੇ ਢਿੱਡ ਵਿੱਚ ਨਾ ਪਾਇਆ ਹੋਵੇ, ਜੋ ਇਸ ਔਰਤ ਨੇ ਨਾ ਦੇਖਿਆ ਹੋਵੇ। ਧੰਨਵਾਦ। ਅਗਰ ਆਪ ਸਭ ਨੂੰ ਮੇਰੀ ਇਹ ਕਹਾਣੀ ਪਸੰਦ ਆਈ ਤਾਂ please like, subscribe and share to my channel. Thanks lots.